ਅ, ਸਤਿ ਸ਼੍ਰੀ ਅਕਾਲ ਜੀ। ਆਪ ਸਭ ਨੂੰ ਬੇਨਤੀ ਹੈ ਕਿ ਕੱਲ੍ਹ ਦੇਰ ਰਾਤ ਤੋਂ ਬਹੁਤ ਭਾਰੀ ਬਰਸਾਤ ਹੋ ਰਹੀ ਹੈ ਤੇ ਅਗਲੇ ਅੜਤਾਲੀ ਘੰਟੇ ਵੀ ਜਿਹੜੀ ਹੈ ਬਰਸਾਤ ਬਹੁਤ ਜ਼ਿਆਦਾ ਹੈ। ਖਾਸ ਕਰਕੇ ਸਾਡੇ ਇਲਾਕੇ ਦੇ ਅਨੰਦਪੁਰ ਸਾਹਿਬ, ਨੰਗਲ, ਸਭ ਨੂੰ ਬੇਨਤੀ ਹੈ ਕਿ ਸਾਰੇ ਯੂਥ ਕਲੱਬਾਂ ਨੂੰ, ਸਾਰੇ ਸਰਪੰਚਾਂ ਨੂੰ, ਸਾਰਾ ਪ੍ਰਸ਼ਾਸਨ, ਮੈਂ ਖੁਦ ਲੱਗਿਆ ਹੋਇਆ, ਹਰ ਜਗ੍ਹਾ ਅਸੀਂ ਅਵੇਲੇਬਲ ਹੈ। ਬਹੁਤ ਸਾਰੇ ਪਿੰਡਾਂ ਦਾ ਜਿਹੜਾ ਇਸ ਵਕਤ ਕਨੈਕਟ ਹੋ ਚੁੱਕਿਆ। ਅਗਲੇ ਅੜਤਾਲੀ ਘੰਟੇ ਬਹੁਤ ਨਾਜ਼ੁਕ ਹੈ। ਸਾਨੂੰ ਤਾਂ ਦੋਹਰੀ ਮਾਰ, ਇੱਕ ਤਾਂ ਇਹ ਜਿਹੜੀ ਬਰਸਾਤ ਲਗਾਤਾਰ ਪੈ ਰਹੀ ਇਹ, ਦੂਜਾ ਜੋ ਉੱਤੋਂ ਪਹਾੜਾਂ ਤੋਂ ਪਾਣੀ ਪੈ ਰਿਹਾ ਉਹ ਵੀ ਵੱਖ-ਵੱਖ ਖੱਡਾਂ ਰਾਹੀਂ ਸਾਡੇ ਇਲਾਕੇ 'ਚ ਆ ਰਿਹਾ, ਤੀਜਾ ਜਿਹੜਾ ਇਸ ਤੋਂ ਵੱਡਾ ਖਤਰਾ, ਡੈਮ ਬਹੁਤ ਤੇਜ਼ੀ ਨਾਲ ਭਰੀ ਜਾ ਰਿਹਾ। ਪਰ ਅਸੀਂ ਸਾਰੇ ਲੱਗੇ ਹਾਂ ਉਸ ਮੌਲਾ ਅੱਗੇ, ਪਰਮਾਤਮਾ ਅੱਗੇ, ਅਕਾਲ ਪੁਰਖ ਅੱਗੇ, ਮਹਾਮਾਈ ਅੱਗੇ ਅਰਦਾਸ ਹੈ ਕਿ ਰਹਿਮ ਕਰੋ, ਅ, ਸਾਡੇ ਇਲਾਕੇ ਦੇ ਉੱਤੇ ਕਿਰਪਾ ਕਰੋ, ਪੰਜਾਬ ਦੇ ਉੱਤੇ ਕਿਰਪਾ ਕਰੋ। ਮੇਰੀ ਸਾਰੇ ਯੂਥ ਕਲੱਬਾਂ ਵਾਲਿਆਂ ਨੂੰ ਬੇਨਤੀ ਹੈ ਕਿ ਆਓ ਆਪਾਂ ਆਪਣੇ ਬਜ਼ੁਰਗਾਂ ਦਾ, ਆਪਣੇ ਪਸ਼ੂਆਂ ਦਾ ਤੇ ਪ੍ਰਸ਼ਾਸਨ ਦਾ ਇਸ ਵਕਤ ਜਿਹੜਾ ਧਿਆਨ ਪੂਰਾ ਸਾਥ ਦੇਣਾ। ਮੰਡਵਾ ਦੇ ਵਿੱਚ ਇੱਥੇ ਇੱਕ ਵੱਡਾ ਬ੍ਰੀਚ ਜਿਹੜਾ ਨਹਿਰ ਤੇ ਹੋਣ ਲੱਗਿਆ, ਉਹਨੂੰ ਅਸੀਂ ਭਰਨ ਦੀ ਜਿਹੜਾ ਹੈ ਬਹੁਤ ਵੱਡਾ ਬ੍ਰੀਚ ਹੈ, ਉਸ ਉੱਤੇ ਸਾਰੇ ਲੱਗੇ। ਝਿੰਜੜੀ ਬ੍ਰੀਚ ਹੋਇਆ, ਉੱਥੇ ਲੱਗੇ ਆ। ਕੁਝ ਪਿੰਡਾਂ ਦੀ ਕਨੈਕਟੀਵਿਟੀ ਟੁੱਟ ਗਈ, ਭਨਾਮ ਦੁਆਲਾ ਬਸਤੀ ਦੇ ਵਿੱਚ ਪਾਣੀ, ਜਿੱਥੇ ਜਿੱਥੇ ਵੀ ਹੈ ਸਾਰੇ ਪ੍ਰਸ਼ਾਸਨ, ਸਾਡੀ ਸਾਰੀ ਟੀਮਾਂ ਲੱਗ ਰਹੀਆਂ। ਮੇਰੇ ਫੋਨ ਆਨ ਹੈ, ਸਾਡੇ ਸਾਰੀ ਟੀਮ, ਸਾਰਾ ਪ੍ਰਸ਼ਾਸਨ, ਅਹ ਕਿਸੇ ਦੀ ਵੀ ਜਿਹੜੀ ਹੈ ਕਿਸੇ ਨੂੰ ਛੁੱਟੀ ਅਲਾਓ ਨਹੀਂ, ਕਿਸੇ ਨੂੰ ਕੋਈ ਕੋਈ ਬਹਾਨਾ ਅਲਾਓ ਨਹੀਂ, ਸਾਰਾ ਪ੍ਰਸ਼ਾਸਨ ਹੈ। ਪਰ ਕੁਦਰਤ ਅੱਗੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਹੈ ਸਾਰੇ ਸਰਪੰਚ ਸਾਹਿਬਾਨਾਂ ਦਾ, ਸਾਰੇ ਯੂਥ ਕਲੱਬ ਸਾਹਿਬਾਨਾਂ ਦਾ, ਪਿੰਡਾਂ ਦੇ ਮੁੰਡਿਆਂ ਦਾ ਸਾਥ ਚਾਹੀਦਾ ਤਾਂ ਕਿ ਅਗਲੇ ਅੜਤਾਲੀ ਘੰਟੇ, ਅਗਲੇ ਬਹੱਤਰ ਘੰਟੇ ਆਪਾਂ ਇਸ ਮੁਸੀਬਤ ਦੇ ਨਾਲ ਜਿਹੜਾ ਨਜਿੱਠ ਸਕੀਏ।